ਜੈ ਸ਼੍ਰੀ ਰਾਮ।
ਭਾਰਤ ਮਾਤਾ ਕੀ।
ਸਾਰਿਆਂ ਨੂੰ, ਸਾਰੇ ਵੀਰਾਂ ਨੂੰ ਬੇਨਤੀ ਆ, ਮਤਲਬ ਇਕੱਠੇ ਹੋ ਕੇ ਚੱਲਣਾ, ਖਿੰਡਣਾ ਨਹੀਂ ਹੈਗਾ ਬਾਜ਼ਾਰ ਦੇ ਵਿੱਚ।
ਵੰਦੇ ਮਾਤਰਮ। ਜੈ ਸ਼੍ਰੀ ਰਾਮ।
ਜੈ ਹੋ। ਜੈ ਸ਼੍ਰੀ ਰਾਮ। ਭਾਰਤ ਮਾਤਾ ਕੀ
ਜੈ। ਇਹ ਤਿਰੰਗਾ ਯਾਤਰਾ ਅੱਜ ਕੱਢੀ ਜਾ ਰਹੀ ਹੈ। ਸਾਰਿਆਂ ਨੂੰ ਬੇਨਤੀ ਹੈ ਕਿ ਜ਼ੋਰਦਾਰ ਨਾਅਰੇ ਨਾਲ ਜਵਾਬ ਦੇਣਾ। ਭਾਰਤ ਮਾਤਾ ਕੀ ਜੈ।
ਅੱਜ ਪਾਤੜਾਂ ਦੇ ਵਿੱਚ ਜਿਹੜੀ ਤਿਰੰਗਾ ਮਾਰਚ, ਪਾਤੜਾਂ ਸ਼ਹਿਰ ਅੰਦਰ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ, ਜਿੱਥੇ ਬੀਜੇਪੀ ਵੱਲੋਂ ਕਾਫੀ ਜ਼ਿਆਦਾ ਵੱਡੀ ਤਾਦਾਦ ਦੇ ਵਿੱਚ ਪਾਤੜਾਂ ਦੇ ਵਿੱਚ ਸ਼ਹਿਰ ਦੇ ਕੋਨੇ-ਕੋਨੇ ਤੱਕ ਪਹੁੰਚ ਰਹੇ ਨੇ। ਅਸੀਂ ਗੱਲ ਕਰਦੇ ਜਿਹੜੇ ਹਲਕਾ ਇੰਚਾਰਜ ਇੱਥੇ ਨਰਾਇਣ ਸਿੰਘ ਨਰਸੋਤ ਜੀ। ਹਾਂਜੀ, ਹਾਂਜੀ।
ਪਹਿਲਗਾਮ ਦੇ ਵਿੱਚ ਹੋਏ ਹਮਲੇ ਦੇ ਨਾਲ ਅੱਤਵਾਦੀਆਂ ਨੇ ਭਾਰਤ ਦੇ 26 ਤੋਂ ਵੱਧ ਨੌਜਵਾਨਾਂ ਨੂੰ ਉਹਨਾਂ ਦੀਆਂ ਪਤਨੀਆਂ ਦੇ ਸਾਹਮਣੇ ਗੋਲੀ ਮਾਰ ਦਿੱਤੀ। ਦੇਖੋ, ਕਹਿਰ ਕੀਤਾ, ਨਿਹੱਥੇ ਲੋਕਾਂ ਤੇ ਅੱਤਿਆਚਾਰ ਕੀਤਾ। ਭਾਰਤ ਦੇ ਹਰ ਬੱਚੇ ਬੱਚੇ ਤੇ ਉਸ ਵਕਤ ਇਹ ਸੀ ਕਿ ਇਸ ਦਾ ਬਦਲਾ ਲਿਆ ਜਾਵੇ। ਭਾਰਤ ਦੀ ਫੌਜ ਨੇ ਸ਼੍ਰੀ ਨਰਿੰਦਰ ਮੋਦੀ ਜੀ ਦੇ ਕਹਿਣ ਤੇ ਉਹਨਾਂ ਨੇ ਸਭ ਨੇ ਰਲ ਕੇ ਗੱਲ ਕੀਤੀ, ਕਿਉਂਕਿ ਬੱਚਾ ਬੱਚਾ ਚਾਹੁੰਦਾ ਸੀ ਕਿ ਪਾਕਿਸਤਾਨ ਤੋਂ ਬਦਲਾ ਲਿਆ ਜਾਵੇ, ਤੇ ਭਾਰਤ ਦੀ ਫੌਜ ਨੇ ਪਾਕਿਸਤਾਨ ਤੋਂ ਜਾ ਕੇ ਬਦਲਾ ਲਿਆ ਔਰ ਉਹਨਾਂ ਦੇ 100 ਤੋਂ ਵੱਧ ਅੱਤਵਾਦੀ ਮਾਰੇ ਔਰ ਨੌ ਤੋਂ ਵੱਧ ਉਹਨਾਂ ਦੇ ਘਰ ਨੇ, ਉਹ ਜਿਹੜੇ ਉਹਨਾਂ ਦੇ ਅੱਤਵਾਦੀਆਂ ਦੀਆਂ ਸੈਰਗਾਹਾਂ ਬਣੀਆਂ ਹੋਈਆਂ ਸੀ, ਉਹਨਾਂ ਨੂੰ ਉਜਾੜ ਕੇ ਭਾਰਤ ਦੀ ਫੌਜ ਨੇ ਆਪਣੀ ਪਰਾਕਰਮ ਦੱਸਿਆ, ਆਪਣੀ ਦੱਸੀ ਕਿ ਸਾਡੀ ਕੀ ਵੈਲਿਊ ਹੈ। ਇੱਕ ਵੀ ਕਿਸੇ ਪਾਕਿਸਤਾਨੀ ਦੇ ਆਮ ਬੰਦੇ ਦਾ ਨੁਕਸਾਨ ਨਹੀਂ ਕੀਤਾ। ਇਹ ਭਾਰਤ ਦੀ ਮਹਾਨਤਾ ਹੈ, ਭਾਰਤ ਦੇ ਲੋਕਾਂ ਦੀ ਸ਼ਾਂਤੀ ਪ੍ਰਿਯਤਾ ਹੈ। ਪਰ ਜਿਹੜੇ ਪਾਕਿਸਤਾਨੀ ਅੱਤਵਾਦੀ, ਪਾਕਿਸਤਾਨੀ ਸਰਕਾਰ ਨੇ ਜਿਹਨੇ ਭਾਰਤ ਦੇ ਨੌਜਵਾਨਾਂ ਨੂੰ ਮਾਰਿਆ ਸੀ, ਉਹਨਾਂ ਦਾ ਬਦਲਾ ਲੈ ਕੇ ਫੌਜ ਨੇ ਉਹ ਕਰ ਦਿਖਾਇਆ ਜੋ ਵੱਡੀਆਂ ਵੱਡੀਆਂ ਫੌਜਾਂ ਨਹੀਂ ਕਰਦੀਆਂ। ਅੱਜ ਅਸੀਂ ਸਾਰੇ ਪਾਤੜਾਂ ਦੇ ਵਿੱਚ ਸਾਰੇ ਹਲਕਾ ਸ਼ੁਤਰਾਣਾ ਵੱਲੋਂ ਤਿਰੰਗਾ ਮਾਰਚ ਕਰ ਰਹੇ ਹਾਂ ਤਾਂ ਕਿ ਫੌਜ ਨੂੰ ਅਸੀਂ ਸਲਾਮ ਕਰ ਸਕੀਏ, ਅਸੀਂ ਸਲੂਟ ਕਰ ਸਕੀਏ, ਉਹਨਾਂ ਦੇ ਮਾਣ ਸਤਿਕਾਰ ਕਰ ਸਕੀਏ।
ਜੈ ਜੈ ਸ਼੍ਰੀ ਰਾਮ।
ਜਿਹੜੀ ਕਿ ਫੌਜ ਦੀ ਬਹਾਦਰੀ ਦੇ ਜਿਹੜੇ ਕਿੱਸੇ ਅੱਜ ਇੱਥੇ ਹੋਰ ਵੀ ਗੱਲ ਕਰਾਂਗੇ, ਕਿਸ ਤਰ੍ਹਾਂ ਅੱਜ ਜਿਹੜੇ
ਪਿਛਲੇ ਸਮੇਂ ਜੋ ਪਹਿਲਗਾਮ ਵਿਖੇ ਸਾਡੇ ਬਹੁਤ ਹੀ ਨਿਰਦੋਸ਼ ਸੈਲਾਨੀ ਉੱਥੇ ਘੁੰਮਣ ਗਏ ਸੀ, ਉਹਨਾਂ ਦੀ ਹੱਤਿਆ ਕਰ ਦਿੱਤੀ ਗਈ ਸੀ, ਜਿਸ ਦੌਰਾਨ ਵਿਸ਼ਵ ਦੇ ਬਹੁਤ ਸ਼ਕਤੀਸ਼ਾਲੀ ਨੇਤਾ ਤੇ ਭਾਰਤ ਦੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਨੇ ਭਾਰਤੀ ਫੌਜ ਨੂੰ ਇਹ ਖੁੱਲ੍ਹ ਦਿੱਤੀ ਕਿ ਜੋ ਸਾਡੇ ਨਿਰਦੋਸ਼ ਵਿਅਕਤੀ ਉੱਥੇ ਕਤਲ ਕੀਤੇ ਗਏ ਨੇ, ਉਹਨਾਂ ਦਾ ਬਦਲਾ ਲਿਆ ਜਾਵੇ। ਉਸ ਦੇ ਤਹਿਤ ਸਾਡੀ ਦੇਸ਼ ਦੀ ਆਨ ਬਾਨ ਸ਼ਾਨ ਸਾਡੀ ਭਾਰਤੀ ਫੌਜ, ਜਿਨ੍ਹਾਂ ਨੇ ਆਪਰੇਸ਼ਨ ਸਿੰਦੂਰ ਦਾ ਨਾਮ ਦੇ ਕੇ ਸਾਡੀ ਭੈਣਾਂ ਦੇ, ਮਾਵਾਂ ਦੇ ਜੋ ਸਿਰ ਤੋਂ ਸਿੰਦੂਰ ਅੱਤਵਾਦੀਆਂ ਨੇ ਮਿਟਾਇਆ ਸੀਗਾ, ਉਹਨਾਂ ਦਾ ਬਦਲਾ ਲੈ ਕੇ ਜੋ ਉੱਥੋਂ ਅੱਤਵਾਦੀ ਗਤੀਵਿਧੀਆਂ ਚੱਲਦੀਆਂ ਸੀ, ਉਹਨਾਂ ਨੂੰ ਨਸ਼ਟ ਕੀਤਾ ਹੈ। ਸੋ ਅਸੀਂ ਪਾਕਿਸਤਾਨ ਨੂੰ ਫਿਰ ਇੱਕ ਵਾਰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਉਹ ਆਪਣੀ ਹਰਕਤਾਂ ਤੋਂ ਬਾਜ਼ ਆ ਜਾਏ, ਨਹੀਂ ਤਾਂ ਭਾਰਤੀ ਸੈਨਾ ਤੇ ਭਾਰਤ ਦੇ 140 ਕਰੋੜ ਜਿਹੜੇ ਭਾਰਤ ਵਾਸੀ ਨੇ, ਜੋ ਤਿਰੰਗੇ ਨਾਲ ਪਿਆਰ ਕਰਦੇ ਨੇ, ਉਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਜਾਣਦੇ ਹਨ। ਜੈ ਸ਼੍ਰੀ ਰਾਮ।
ਕਿ ਅੱਜ ਬੀਜੇਪੀ ਵੱਲੋਂ ਇੱਕ ਪਾਤੜਾਂ ਸ਼ਹਿਰ ਅੰਦਰ ਤਿਰੰਗਾ ਯਾਤਰਾ ਕੱਢੀ ਗਈ ਹੈ। ਕਾਫੀ ਵੱਡੀ ਤਾਦਾਦ ਦੇ ਵਿੱਚ ਜਿਹੜੀ ਤਿਰੰਗਾ ਯਾਤਰਾ ਹੈ, ਅਸੀਂ ਦੇਖਦੇ ਹਾਂ ਕਿਸ ਤਰ੍ਹਾਂ ਜਿਹੜੇ ਕਿ ਬੀਜੇਪੀ ਵੱਲੋਂ ਇਹ ਇੱਕ ਅੱਜ ਤਿਰੰਗਾ ਯਾਤਰਾ ਕੱਢ ਕੇ ਔਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਰੋਡ ਦੇ ਉੱਤੇ। ਪਾਤੜਾਂ ਸ਼ਹਿਰ ਅੰਦਰ ਵੀ ਥਾਂ ਥਾਂ ਤੇ ਜਿਹੜੀ ਕਿ ਅੱਜ ਜਿਹੜੀ ਇਹ ਤਿਰੰਗਾ ਯਾਤਰਾ ਦੇ ਵਿੱਚ ਕਾਫੀ ਵੱਡੀ ਗਿਣਤੀ ਦੇ ਵਿੱਚ ਜਿੱਥੇ ਬੀਜੇਪੀ ਆਗੂ ਔਰ ਬੀਜੇਪੀ ਦੇ ਵਰਕਰ ਔਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿ ਬੀਜੇਪੀ ਨੂੰ ਸਮਰਥਨ ਕਰਨ ਵਾਲੇ ਅੱਜ ਪਹੁੰਚੇ ਹੋਏ ਨੇ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਿ ਬੀਜੇਪੀ ਦਾ ਕਿਸ ਤਰ੍ਹਾਂ ਦਾ ਪੰਜਾਬ ਅੰਦਰ ਵੀ ਬੋਲਬਾਲਾ ਕਾਫੀ ਦੇਖਣ ਨੂੰ।